ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਅਸੀਂ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ ਨਾਵਲ ਮੜ੍ਹੀ ਦਾ ਦੀਵਾ ਦਾ ਜਿਹੜਾ ਨੌਵਾਂ ਭਾਗ ਹੈ, ਉਹਦੀ ਆਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਇਹਦੇ ਨਾਲ ਤੁਸੀਂ ਜੁੜਨ ਦੇ ਲਈ ਪਿਛਲੇ ਜਿਹੜੇ ਅੰਕ ਨੇ ਸਾਰੇ ਜਾਂ ਜਿਹੜੀਆਂ ਵੀਡੀਓਜ਼ ਨੇ, ਉਹ ਜ਼ਰੂਰ ਦੇਖਿਓ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਇਸ ਨਾਵਲ ਦੇ ਵਿੱਚ ਜਿਹੜੀ ਘਟਨਾ ਉਹ ਕਿਵੇਂ ਕਿਵੇਂ ਵਾਪਰ ਰਹੀ ਹੈ। ਧਰਮ ਸਿੰਘ ਜਦੋਂ ਜਗਸੀਰ ਦੇ ਘਰੋਂ ਮੁੜਿਆ ਤਾਂ ਘਰ ਜਾਣ ਦੀ ਥਾਂ ਖੇਤ ਨੂੰ ਚਲਾ ਗਿਆ। ਖੇਤ ਜਾ ਕੇ ਟਾਹਲੀ ਛਾਂਗਦੇ ਮਜ਼ਦੂਰਾਂ ਨੂੰ ਉਹਨੇ ਸਾਰੀ ਗੱਲ ਪੁੱਛੀ। ਉਹਨਾਂ ਨੇ ਦੱਸਿਆ ਕਿ ਭੰਤਾ ਮੰਡੀ ਵਾਲੇ ਸ਼ਾਹਾਂ ਨਾਲ ਇਹਦਾ ਸੌਦਾ ਕਰ ਆਇਆ ਸੀ। ਧਰਮ ਸਿੰਘ ਚੁੱਪ ਕਰਕੇ ਮੁੜ ਆਇਆ। ਸਾਰੇ ਰਾਹ ਉਹ ਗੰਭੀਰ ਸੋਚਾਂ ਵਿੱਚ ਡੁੱਬਿਆ ਤੁਰਿਆ ਆਇਆ ਤੇ ਘਰ ਆ ਕੇ ਗਰਨਿਆਂ ਦੀ ਇੱਕ ਥੱਬੀ ਚੁੱਕ ਕੇ ਬਾਹਰਲੇ ਘਰ ਵਾੜੇ ਵਿੱਚ ਜਾ ਬੈਠਾ। ਧੰਨੋ ਨੇ ਨਿੱਕੀ ਕੁੜੀ ਦੇ ਹੱਥ ਉਹਦੀ ਰੋਟੀ ਭੇਜੀ ਤਾਂ ਧਰਮ ਸਿੰਘ ਕਿਸੇ ਆਉਣ ਵਾਲੀ ਵੱਡੀ ਸਮੱਸਿਆ ਦਾ ਖਿਆਲ ਕਰਕੇ ਕੰਬ ਗਿਆ। ਪਰ ਨਾਲ ਦੀ ਨਾਲ ਉਹਨੇ ਆਪਣੇ ਆਪ ਨੂੰ ਸਾਂਭ ਲਿਆ ਤੇ ਹੱਸ ਕੇ ਨਿੱਕੀ ਕੁੜੀ ਭਿੱਲੀ ਨੂੰ ਪੁੱਛਿਆ, ਤੇਰੀ ਬੇਬੇ ਕੀ ਕਰਦੀ ਸੀ ਪੁੱਤ? ਉਹ ਤਾਂ ਕੱਟੀ ਦੇ ਹੀ ਪੁੜੇ ਭੁੰਨੀ ਜਾਂਦੀ ਸੀ ਬਾਪੂ। ਸਾਰਾ ਦਿਨ ਬਾਪੂ, ਉਹ ਭਲਾ ਵਿਚਾਰੇ ਪਸ਼ੂਆਂ ਨੂੰ ਕਿਉਂ ਕੁੱਟਦੀ ਰਹਿੰਦੀ ਐ? ਧਰਮ ਸਿੰਘ ਨੂੰ ਭਿੱਲੀ ਦੀ ਇਸ ਭੋਲੀ ਜਿਹੀ ਗੱਲ ਨੇ ਉਦਾਸ ਵਿਚਾਰਾਂ ਵਿੱਚੋਂ ਇੰਜ ਕੱਢ ਲਿਆਂਦਾ, ਜਿਵੇਂ ਖੂਹ ਵਿੱਚ ਡੁੱਬਦੇ ਦੇ ਹੱਥ ਕਿਸੇ ਲਾਸ਼ ਫੜਾ ਦਿੱਤੀ ਹੋਵੇ। ਉਹਨੇ ਖੁੱਲ੍ਹ ਕੇ ਠਹਾਕਾ ਮਾਰਿਆ ਤੇ ਭਿੱਲੀ ਤੋਂ ਰੋਟੀਆਂ ਵਾਲਾ ਰੋਟੀਆਂ ਫੜ ਕੇ ਰੱਖਦਿਆਂ ਬੋਲਿਆ, ਜੇ ਪੁੱਤ ਉਹ ਪਸ਼ੂਆਂ ਨੂੰ ਨਾ ਕੁੱਟੇ ਤਾਂ ਫਿਰ ਪਸ਼ੂ ਸੂਤ ਕਿਵੇਂ ਆਉਣ? ਲੈ ਕਿਉਂ? ਭਿੱਲੀ ਨੇ ਆਪਣੇ ਬਾਪੂ ਦੇ ਕੋਲ ਪੈਰਾਂ ਭਾਰ ਬਹਿ ਕੇ ਗੋਡਿਆਂ ਨੂੰ ਬਾਹਾਂ ਦੀ ਬਲਾਂਗੜੀ ਪਾ ਲਈ ਤੇ ਇੰਜ ਸਿਆਣਿਆਂ ਵਾਂਗ ਹੱਥ ਮਾਰ ਕੇ ਬੋਲੀ, ਜਿਵੇਂ ਉਹਦੇ ਬਾਪੂ ਨੂੰ ਅਜਿਹੀਆਂ ਗੱਲਾਂ ਦਾ ਕੋਈ ਪਤਾ ਹੀ ਨਹੀਂ ਸੀ। ਪਸ਼ੂਆਂ ਨੂੰ ਕਿਤੇ ਅਕਲ ਨਹੀਂ ਹੁੰਦੀ? ਮੈਂ ਕੱਟੀ ਨੂੰ ਵੀਹ ਵਾਰੀ ਛੱਪੜ 'ਤੇ ਛੱਡ ਕੇ ਆਈ ਆਂ, ਆਪੇ ਘਰੇ ਆ ਜਾਂਦੀ ਐ। ਉਹ ਤਾਂ ਬਾਪੂ ਸਿਆਣੀ ਹੀ ਬਲਾ ਐ। ਬੇਬੇ ਤਾਂ ਐਵੇਂ ਵਿਚਾਰੀ ਨੂੰ ਧੇ ਧੇ ਕੁੱਟ ਧਰਦੀ ਐ। ਕੋਈ ਗੱਲ ਹੋਈ? ਉਹਦੇ 'ਚ ਕਿਤੇ ਜਾਨ ਨਹੀਂ ਬਾਪੂ? ਤੇ ਧਰਮ ਸਿੰਘ ਨੂੰ ਭਿੱਲੀ ਦੀ ਗੱਲ ਦਾ ਕੋਈ ਜਵਾਬ ਨਾ ਔੜਿਆ। ਉਹਦੇ ਐਡੇ ਸਾਊ ਤੇ ਸਿਆਣੇ ਮੂੰਹ ਵੱਲ ਜਦੋਂ ਗਹੁ ਨਾਲ ਤੱਕਿਆ ਤਾਂ ਉਹਦੇ ਚਿਹਰੇ ਉੱਤੇ ਮੁੜ ਪਹਿਲਾਂ ਵਾਲੀ ਉਦਾਸੀ ਛਾ ਗਈ। ਬਾਪੂ, ਤੈਨੂੰ ਇੱਕ ਗੱਲ ਦੱਸਾਂ? ਚਾਰ ਚੁਫੇਰੇ ਕੁਝ ਸ਼ੱਕ ਭਰੀਆਂ ਨਜ਼ਰਾਂ ਨਾਲ ਤੱਕਦਿਆਂ ਭਿੱਲੀ ਨੇ ਹੌਲੀ ਦੇਣੇ ਆਖਿਆ, ਜਿਵੇਂ ਕੋਈ ਬੜੀ ਭੇਤ ਵਾਲੀ ਗੱਲ ਦੱਸਣ ਲੱਗੀ ਹੋਵੇ। ਦੱਸ ਬੱਚਾ, ਧਰਮ ਸਿੰਘ ਨੇ ਮੁਸਕਾਣ ਦਾ ਯਤਨ ਕਰਦਿਆਂ ਆਖਿਆ।
ਬੇਬੇ ਤੇ ਭੰਤਾ ਬਾਈ ਪਰਸੋਂ ਹੌਲੀ-ਹੌਲੀ ਗੱਲਾਂ ਕਰੀ ਜਾਂਦੇ ਸੀ। ਹੈਂ, ਤੇ ਬੇਬੇ ਆਂਹਦੀ ਸੀ ਬਈ ਤੂੰ ਆਪਦੇ ਪਿਓ ਤੋਂ ਜ਼ਮੀਨ ਵੰਡਾ ਕੇ ਅੱਡ ਹੋ ਜਾ, ਨਹੀਂ ਤਾਂ ਉਹ ਸਾਰੀ ਲੋਕਾਂ ਨੂੰ ਖੁਆ ਦੂਗਾ। ਹੈਂ, ਤੇ ਭੰਤਾ ਬਾਈ ਆਂਹਦਾ ਸੀ ਆਪਾਂ ਸਾਰੇ ਇੱਕ ਪਾਸੇ ਹੋ ਜੀਏ, ਉਹਨੂੰ ਵਾੜੇ 'ਚ ਕੋਠੜਾ ਛੱਤ ਦਿਆਂਗੇ, ਆਪੇ ਉੱਥੇ ਬੈਠਾ ਕੁੱਤੇ ਛਿਛਕਾਰੀ ਜਾਇਆ ਕਰੂ। ਹੈਂ ਹੈਂ ਬਾਪੂ, ਤੂੰ ਫਿਰ ਕੋਠੜੇ 'ਚ ਰਿਹਾ ਕਰੇਂਗਾ, ਇੱਥੇ ਬਾਹਰਲੇ ਘਰ? ਧਰਮ ਸਿੰਘ ਦਾ ਗੱਚ ਭਰ ਆਇਆ ਸੀ। ਭਿੱਲੀ ਦੇ ਇੱਕ-ਇੱਕ ਸ਼ਬਦ ਨਾਲ ਉਹਦੇ ਅੰਦਰ ਕਈ-ਕਈ ਵਿਚਾਰ ਆ ਕੇ ਗੁੰਦੇ ਗਏ ਸਨ। ਜਦੋਂ ਭਿੱਲੀ ਨੇ ਆਪਣੀ ਗੱਲ ਮੁਕਾਈ ਤਾਂ ਇਹਨਾਂ ਵਿਚਾਰਾਂ ਦੇ ਅਸਰ ਹੇਠੋਂ ਸਾਰਾ ਜ਼ੋਰ ਲਾ ਕੇ ਉਹ ਮਸਾਂ ਨਿਕਲ ਸਕਿਆ ਤੇ ਬਣਾਉਟੀ ਮੁਸਕਾਨ ਨਾਲ ਬੋਲਿਆ, "ਲੈ ਆਪਣਾ ਕੀ ਐ ਧੀਏ, ਇੱਥੇ ਪਿਆ ਰਿਹਾ ਕਰਾਂਗੇ।" "ਤੇ ਇੱਥੇ ਤਾਂ ਬਾਪੂ ਡਰ ਲੱਗਿਆ ਕਰੂ ਤੈਨੂੰ ਕੱਲੇ ਨੂੰ।" "ਮੇਰੀ ਧੀ ਪਿੱਲੀ ਜੋ ਮੇਰੇ ਕੋਲ ਹੋਇਆ ਕਰੂ।" "ਹਾਂ, ਚੰਗਾ ਫਿਰ ਮੈਂ ਆ ਜਿਆ ਕਰੂੰ।" ਇਹ ਗੱਲ ਭਿੱਲੀ ਨੇ ਐਡੇ ਵਿਸ਼ਵਾਸ ਨਾਲ ਆਖੀ ਕਿ ਧਰਮ ਸਿੰਘ ਨੂੰ ਐਡੇ ਗੰਭੀਰ ਵਿਚਾਰਾਂ ਦੀ ਪਕੜ ਵਿੱਚ ਹੁੰਦਿਆਂ ਵੀ ਹਾਸੀ ਆ ਗਈ। "ਚੰਗਾ ਬਾਪੂ, ਤੂੰ ਰੋਟੀ ਖਾ ਲੈ, ਮੈਂ ਇੱਥੇ ਥਾਂ ਸੰਭਰ ਦਿਆਂ, ਕੂੜਾ ਹੀ ਕੂੜਾ ਪਿਆ ਇੱਥੇ ਤਾਂ। ਪਤਾ ਨਹੀਂ ਭਾਬੀ ਤੇ ਬੇਬੇ ਇੱਥੇ ਆ ਕੇ ਕੀ ਕਰਦੀਆਂ, ਵੇਖ ਤਾਂ ਸਹੀ ਕਿਵੇਂ ਗੰਦ ਹੀ ਗੰਦ ਖਿਲਾਰਿਆ।" ਭਿੱਲੀ ਬੋਲਦੀ-ਬੋਲਦੀ ਉੱਠ ਕੇ ਚਲੀ ਗਈ ਤੇ ਬੌਕਰ ਫੜ ਕੇ ਛੱਪਰ ਹੇਠੋਂ ਥਾਂ ਸੰਭਰਨ ਲੱਗ ਪਈ। ਧਰਮ ਸਿੰਘ ਕਿੰਨਾ ਚਿਰ ਆਪਣੀ ਐਡੀ ਸਚਿਆਰੀ ਧੀ ਵੱਲ ਵੇਂਹਦਾ ਰਿਹਾ ਤੇ ਫਿਰ ਉਹਦੀਆਂ ਅੱਖਾਂ ਵਿੱਚੋਂ ਦੋ ਮੋਟੇ ਹੰਝੂ ਕਿਰ ਕੇ ਉਹਦੀਆਂ ਸੰਘਣੀਆਂ ਮੁੱਛਾਂ ਵਿੱਚ ਗੁਆਚ ਗਏ। ਰੋਟੀ ਉਹਨੇ ਚੁੱਕ ਕੇ ਪਾਸੇ ਰੱਖ ਦਿੱਤੀ ਤੇ ਨੀਵੀਂ ਪਾ ਕੇ ਗਰਨੇ ਕੱਢਦਿਆਂ ਮੁੜ ਡੂੰਘੀਆਂ ਸੋਚਾਂ ਵਿੱਚ ਡੁੱਬ ਗਿਆ। "ਬਾਪੂ, ਮੈਂ ਰੋਜ਼ ਸੰਭਰ ਕੇ ਜਾਇਆ ਕਰੂੰ," ਭਿੱਲੀ ਨੇ ਸੰਭਰਦਿਆਂ ਆਖਿਆ। "ਫਿਰ ਆਪਾਂ ਇੱਥੇ ਹੀ ਪੈ ਜਿਆ ਕਰਾਂਗੇ, ਚੰਗਾ ਬਾਪੂ?" "ਚੰਗਾ ਪੁੱਤ," ਧਰਮ ਸਿੰਘ ਨੇ ਬਿਨਾਂ ਉੱਧਰ ਤੱਕਿਆਂ ਜਵਾਬ ਦਿੱਤਾ ਤੇ ਗਰਨੇ ਕੱਢੀ ਗਿਆ। ਭਿੱਲੀ ਥਾਂ ਸੰਭਰ ਕੇ ਮੁੜ ਆਈ ਤੇ ਧਰਮ ਸਿੰਘ ਕੋਲ ਆ ਕੇ ਫਿਰ ਪਹਿਲਾਂ ਵਾਂਗ ਹੀ ਬਹਿ ਗਈ। ਘੱਟੇ ਨਾਲ ਉਹਦਾ ਸਾਰਾ ਸਿਰ ਭਰ ਗਿਆ ਸੀ ਤੇ ਉੱਤੇ ਜੰਮੀ ਧੂੜ ਕਰਕੇ ਝਿੰਮਣੀਆਂ ਬੱਗੀਆਂ ਹੋ ਗਈਆਂ ਸਨ, ਪਰ ਭਿੱਲੀ ਦੇ ਚਿਹਰੇ ਉੱਤੇ ਕੀਤੇ ਕੰਮ ਦੀ ਤਸੱਲੀ ਭਰੀ ਮੁਸਕਾਨ ਸੀ। ਉਸਨੇ ਮੁਸਕਰਾਉਂਦਿਆਂ ਪੁੱਛਿਆ, "ਬਾਪੂ, ਰੋਟੀ ਖਾ ਲਈ?" "ਨਹੀਂ ਪੁੱਤ, ਅਜੇ ਭੁੱਖ ਨਹੀਂ।" "ਚੰਗਾ, ਭਾਂਡੇ ਮੈਂ ਫੇਰ ਲੈ ਜੂੰ, ਜਾਨੀ ਐਂ, ਫੇਰ ਜੇ ਚਿਰ ਲੱਗ ਗਿਆ ਤਾਂ ਐਵੇਂ ਬੇਬੇ ਚਿਰੜ-ਚਿਰੜ ਕਰੂਗੀ। ਦੇਖੀਂ ਬਾਪੂ, ਆਪ ਤਾਂ ਕੰਮ ਦਾ ਡੱਕਾ ਨਹੀਂ ਤੋੜਦੀ, ਜਾਂ ਭਾਬੀ ਨੂੰ ਆਕੜ-ਆਕੜ ਪਈ ਜਾਊ ਜਾਂ ਮੈਨੂੰ ਵੱਢੂ ਖਾਊ ਕਰੀ ਜਾਊ। ਮੈਂ ਬਾਪੂ ਭਲਾ ਕਿਹੜੇ ਵੇਲੇ ਸਕੂਲ ਜਾਵਾਂ, ਕਿਹੜੇ ਵੇਲੇ ਕੰਮ ਕਰਾਂ?" "ਕੋਈ ਨਹੀਂ ਪੁੱਤ," ਬੜੀ ਉਦਾਸ ਤੇ ਬੇਧਿਆਨੀ ਵਿੱਚ ਧਰਮ ਸਿੰਘ ਨੇ ਉਹਨੂੰ ਦਿਲਾਸਾ ਦਿੱਤਾ। ਭਿੱਲੀ ਦੇ ਘਰ ਮੁੜਨ ਪਿੱਛੋਂ ਧਰਮ ਸਿੰਘ ਦੇ ਮਨ ਵਿੱਚ ਵਿਚਾਰਾਂ ਦਾ ਇੱਕ ਸੰਘਰਸ਼ ਛਿੜ ਪਿਆ।
ਇਹ ਵਿਚਾਰ ਉਹਨੂੰ ਸੰਘਣੇ ਕਾਲੇ ਬੱਦਲਾਂ ਵਾਂਗ ਜਾਪਦੇ ਸਨ, ਜਿਨ੍ਹਾਂ ਵਿੱਚੋਂ ਚਾਨਣ ਦੀ ਕੋਈ ਵੀ ਲੀਕ ਆਉਂਦੀ ਨਹੀਂ ਸੀ ਦਿਸਦੀ, ਤੇ ਇਸ ਹਨੇਰੇ ਘੁੱਪ ਵਿੱਚ ਧਰਮ ਸਿੰਘ ਦੀ ਸਾਰੀ ਉਮਰ ਦੀ ਹੱਡ ਤੋੜਵੀਂ ਮਿਹਨਤ ਤੇ ਖੱਟੀ ਸ਼ੋਭਾ ਗੁਆਚਦੀ ਜਾਪਦੀ ਸੀ। ਇਹਨਾਂ ਡੂੰਘੀਆਂ ਸੋਚਾਂ ਵਿੱਚ ਡੁੱਬਿਆ ਉਹ ਆਥਣ ਤਾਈਂ ਬਾਹਰਲੇ ਘਰ ਬੈਠਾ ਗਰਨੇ ਕੱਢਦਾ ਰਿਹਾ ਤੇ ਤਕੜੇ ਸੋਤੇ ਹੋਏ ਜਦੋਂ ਘਰ ਮੁੜਿਆ ਤਾਂ ਸਾਰੇ ਪਕਾ ਖਾ ਕੇ ਪੈ ਗਏ ਸਨ। ਉਸ ਦਰਵਾਜ਼ੇ ਦੇ ਬੂਹੇ ਦਾ ਕੁੰਡਾ ਖੜਕਾਇਆ ਤਾਂ ਪਿਛਲੇ ਅੰਦਰੋਂ ਪਿਆਂ ਪਿਆਈਂ ਧੰਨੋ ਨੇ ਹੋਕਰਾ ਮਾਰਿਆ, "ਕੁੰਡਾ ਅੰਦਰ ਦੀ ਹੱਥ ਪਾ ਕੇ ਖੋਲ੍ਹ ਲੈ, ਮੰਜਾ ਤੇਰਾ ਇੱਥੇ ਦਰਵਾਜ਼ੇ 'ਚ ਡਾਹਿਆ ਪਿਆ।" ਐਡੀ ਛੇਤੀ ਇੰਜ ਪਾਸੇ ਪਰਤ ਜਾਣਗੇ, ਧਰਮ ਸਿੰਘ ਨੂੰ ਇਹ ਖ਼ਿਆਲ ਨਹੀਂ ਸੀ ਆਇਆ। ਉਹਦਾ ਉਦਾਸ ਚਿੱਤ ਇੱਕ ਵਾਰ ਫਿਰ ਗੁੱਸੇ ਨਾਲ ਭੜਕਿਆ, ਪਰ ਫਿਰ ਸਿਆਣਪ ਸੋਚ ਕੇ ਉਹ ਗੁੱਸਾ ਪੀ ਗਿਆ। ਤਖ਼ਤਿਆਂ ਵਿੱਚੋਂ ਦੀ ਹੱਥ ਪਾ ਕੇ ਉਸਨੇ ਕੁੰਡਾ ਖੋਲ੍ਹਿਆ। ਹਨੇਰਾ ਹੋਣ ਕਰਕੇ ਉਹਨੂੰ ਅੰਦਰ ਕੁਝ ਵੀ ਨਹੀਂ ਸੀ ਦਿਸ ਰਿਹਾ। ਤੱਕ ਨਾਲ ਹੀ ਟੋਹ-ਟੋਹ ਕੇ ਆਪਣੇ ਮੰਜੇ ਤਾਈਂ ਅੱਪੜ ਗਿਆ। "ਜੇ ਰੋਟੀ ਖਾਣੀ ਐ ਤਾਂ ਇੱਥੇ ਹਾਰੇ 'ਚ ਰੱਖੀ ਪਈ ਐ," ਉਹਨੇ ਪਹਿਲਾਂ ਵਾਂਗ ਅੰਦਰੋਂ ਧੰਨੋ ਦੀ ਰੁੱਖੀ ਆਵਾਜ਼ ਸੁਣੀ, ਪਰ ਕੋਈ ਜਵਾਬ ਦਿੱਤੇ ਬਿਨਾਂ ਉਹ ਮੰਜੇ 'ਤੇ ਪੈ ਗਿਆ। ਅੱਜ ਅੱਜ ਇਹ ਸਾਰਾ ਕੁਝ ਇੰਨਾ ਕਿਵੇਂ ਬਦਲ ਗਿਆ? ਬੜੀ ਪੀੜ ਨਾਲ ਧਰਮ ਸਿੰਘ ਨੇ ਸੋਚਿਆ ਤੇ ਉਹਨੂੰ ਆਪਣਾ ਸਿਰ ਘੁੱਟਿਆ ਤੇ ਅੱਖਾਂ ਥੱਕੀਆਂ ਹੋਈਆਂ ਜਾਪੀਆਂ। ਇੱਕ ਬਿੰਦ ਹੋਰ ਖ਼ਿਆਲ ਆਇਆ, ਜੇ ਭੰਤੇ ਦੇ ਹਿੱਸੇ ਦੀ ਜ਼ਮੀਨ ਦੇ ਕੇ ਉਹਨੂੰ ਅੱਡ ਕਰ ਦਿਆਂ। ਪਰ ਪਿੰਡ ਵਿੱਚ ਐਡੀ ਆਪਣੀ ਇੱਜ਼ਤ ਦਾ ਖ਼ਿਆਲ ਕਰਕੇ ਉਹਨੂੰ ਇਹ ਖ਼ਿਆਲ ਹੀ ਬੜਾ ਓਪਰਾ ਜਾਪਿਆ। ਲੋਕ ਕੀ ਆਖਣਗੇ, ਪਹਿਲਾਂ ਪੁੱਤ ਨੂੰ ਮੋਹਰੀ ਬਣਾ ਤਾ, ਹੁਣ ਛਿੱਤਰੀਂ ਦਾਲ ਵੰਡੀਦੀ ਐ। ਫਿੱਟੇ ਮੂੰਹ ਅਜਿਹੀ ਘਰ ਵੱਖਰੀ ਦੇ। ਫਿਰ ਇਹਨਾਂ ਵਹਿਣਾਂ ਵਿੱਚੋਂ ਉਹ ਕਿਵੇਂ ਵੀ ਆਪਣੇ ਆਪ ਨੂੰ ਨਾ ਕੱਢ ਸਕਿਆ। ਅੱਧੀ ਰਾਤ ਤੋਂ ਮਗਰੋਂ ਤਾਈਂ ਉਹਨੂੰ ਨੀਂਦ ਨਾ ਆਈ। ਜਦੋਂ ਉਹ ਪਾਸਾ ਪਰਤਦਾ, ਧੰਨੋ ਦੇ ਖਰਵੇਂ ਬੋਲ ਜਿਵੇਂ ਰੋੜਿਆਂ ਵਾਂਗ ਉਹਦੀਆਂ ਵੱਖੀਆਂ ਵਿੱਚ ਚੁੱਭਦੇ। ਤੇ ਉਧਰ ਕੁੱਕੜ ਦੀ ਬਾਂਗ ਨਾਲ ਜਦੋਂ ਜਗਸੀਰ ਦੀਆਂ ਅੱਖਾਂ ਮੀਚੀਆਂ ਤਾਂ ਧਰਮ ਸਿੰਘ ਦੀਆਂ ਅੱਖਾਂ ਦੀ ਰੜਕ ਵੀ ਕੂਲੀ ਨੀਂਦ ਨੇ ਘਟਾ ਦਿੱਤੀ। ਪਰ ਅੰਦਰਲੀ ਚੀਸ ਦੇ ਸੁਪਨਿਆਂ ਦੇ ਓਪਰੇ ਆਕਾਰ ਬਣ ਕੇ ਉਹਨਾਂ ਦੀ ਮਨੁੱਖੀ ਦੁਨੀਆਂ ਦੇ ਅੰਬਰਾਂ ਦਾ ਰੰਗ ਘਸਮੈਲਾ ਕਰਦੀ ਰਹੀ। ਤੇ ਇਸ ਤੋਂ ਅਗਲਾ ਜਿਹੜਾ ਭਾਗ ਹੈ ਉਹ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।